ਹੈਲੋ ਜੀ, welcome to my new vlog. ਹਾਂਜੀ ਫਰੈਂਡਸ, ਤੁਹਾਡਾ ਮੇਰੇ ਨਵੇਂ ਵਲੌਗ ਵਿੱਚ ਸਵਾਗਤ ਹੈ ਜੀ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ। ਹਾਂਜੀ ਫਰੈਂਡਸ, ਤੁਸੀਂ ਇੱਕ ਸੂਟ ਦੇਖਦੇ ਹੋ ਜੀ, ਉਹਦਾ ਦੇਖੋ ਜੀ ਗਲਾ ਕਿੰਨਾ ਸੋਹਣਾ ਬਣਿਆ ਜੀ। ਤੇ ਅੱਜ ਦੀ ਵੀਡੀਓ 'ਚ ਆਪਾਂ ਇਹ ਗਲੇ ਦਾ ਡਿਜ਼ਾਈਨ ਦਿਖਾਵਾਂਗੇ, ਕਿਸ ਤਰੀਕੇ ਨਾਲ ਆਪਾਂ ਡਿਜ਼ਾਈਨ ਬਣਾਇਆ ਜੀ, ਕਿੰਨੀ ਲੰਬਾਈ ਚੌੜਾਈ ਰੱਖੀ ਆ। ਤੇ ਹਾਂਜੀ ਫਰੈਂਡ, ਜਿਹੜੇ ਮੇਰੇ ਚੈਨਲ ਤੇ ਨਿਊ ਹੈ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਜਿਹੜੇ ਮੇਰੇ ਚੈਨਲ ਤੇ ਪੁਰਾਣੇ ਆ ਜੀ, ਜਿਹੜੇ ਮੇਰੇ ਵੀਡੀਓਜ਼ ਦੇਖਦੇ ਆ ਜੀ, ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਵੀ ਕਰ ਲਓ ਜੀ। ਤੇ ਵੀਡੀਓ ਨੂੰ ਫੁੱਲ ਵਾਚਿੰਗ ਜ਼ਰੂਰ ਕਰਿਆ ਕਰੋ। ਤੇ ਹਾਂਜੀ ਫਰੈਂਡਸ, ਘੰਟੀ ਦਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਡੇ ਕੋਲ ਮੇਰੀਆਂ ਸਾਰੀਆਂ ਆਉਣ ਵਾਲੀਆਂ ਵੀਡੀਓ ਪਹੁੰਚ ਸਕਣ। ਤੇ ਸੋ ਫਰੈਂਡਸ, ਚਲੋ ਜੀ ਵੀਡੀਓ ਕਰਦੇ ਆਪਾਂ ਸਟਾਰਟ। ਹਾਂਜੀ, ਇਹ ਗਲਾ ਬਣਾਉਣ ਵਾਸਤੇ ਆਪਾਂ ਕੋਈ ਪੇਸਟਿੰਗ ਪੱਟੀ ਨਹੀਂ ਵਰਤਣੀ, ਕੁਛ ਨਹੀਂ ਵਰਤਣੀ, ਸਿਰਫ ਆਪਣੇ ਇੱਕ ਕਾਟਨ ਦੀ ਲੈਸ ਚਾਹੀਦੀ ਹੈ। ਤੇ ਆਪਾਂ ਕੀ ਕਰਨਾ ਜੀ, ਉੱਪਰੋਂ ਲੈ ਲੈਣਾ 3.5 ਇੰਚ ਚੌੜਾ ਜੀ ਗਲਾ, 3.5 ਇੰਚ ਤੇ ਆਪਾਂ ਇੱਕ ਨਿਸ਼ਾਨ ਲਾ ਦਾਂਗੇ ਜੀ। ਤੇ ਲੈਂਥ ਰੱਖਣੀ ਹੈ ਜੀ ਆਪਾਂ ਜੀ 13 ਇੰਚ, ਠੀਕ ਹੈ ਜੀ। 13 ਇੰਚ ਦੀ ਲੈਂਥ ਰੱਖਣੀ ਹੈ ਜੀ ਆਪਾਂ। ਤੇ 3.5 ਇੰਚ ਆਪਾਂ ਉੱਪਰੋਂ ਲੈ ਲੈਣਾ ਜੀ ਤੇ ਨੀਚੇ ਤੋਂ ਲੈ ਲੈਣਾ ਜੀ ਆਪਾਂ 1 ਇੰਚ, ਇਸ ਤਰ੍ਹਾਂ। ਚੌੜਾਈ ਆਪਾਂ ਨੀਚੇ ਤੋਂ 1 ਇੰਚ ਲੈਣੀ ਹੈ ਜੀ, ਉੱਪਰੋਂ ਚੌੜਾਈ ਆਪਾਂ ਲੈਣੀ ਹੈ 3.5 ਇੰਚ ਚੌੜਾ ਗਲਾ ਤੇ ਲੈਂਥ ਲੈਣੀ ਹੈ ਜੀ ਆਪਾਂ 13 ਇੰਚ। ਤੇ ਆਪਾਂ ਕੀ ਕਰਨਾ ਜੀ, ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਇਸ ਤਰੀਕੇ ਨਾਲ ਮਿਲਾ ਦੇਣਾ ਜੀ ਆਪਸ ਵਿੱਚ ਦੀ, ਬਿਲਕੁਲ ਸਿੱਧਾ। ਇਸ ਤਰ੍ਹਾਂ। ਇਸ ਤਰ੍ਹਾਂ, ਇਸ ਤਰ੍ਹਾਂ ਬਣ ਜੂਗਾ ਜੀ ਆਪਣਾ ਨਿਸ਼ਾਨ। ਇਸ ਤੋਂ ਬਾਅਦ ਆਪਾਂ ਇੱਥੋਂ ਕਟਿੰਗ ਕਰ ਦੇਣਾ ਜੀ ਇਸ ਨਿਸ਼ਾਨ ਨੂੰ, ਇੱਥੋਂ ਲੈ ਕੇ ਇੱਥੋਂ ਤੀਕ। ਇਸ ਤਰ੍ਹਾਂ ਦੇਖੋ ਤੁਸੀਂ, ਇਸ ਤਰ੍ਹਾਂ ਕਟਿੰਗ ਹੋ ਗਿਆ ਜੀ।
ਇਹ ਇਸ ਤਰ੍ਹਾਂ ਕਟਿੰਗ ਹੋ ਗਿਆ ਜੀ ਆਪਣਾ ਗਲਾ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਇਸ ਤੋਂ ਬਾਅਦ ਜੀ ਆਪਾਂ ਇੱਕ ਪੱਟੀ ਲਾਵਾਂਗੇ ਚੌੜੀ, ਕੱਪੜੇ ਦੀ ਆਪਾਂ ਪੱਟੀ ਬਣਾਵਾਂਗੇ ਜੀ ਚੌੜੀ, ਤੇ ਇਹਦੇ ਉੱਪਰ ਲਾਵਾਂਗੇ ਜੀ ਆਪਾਂ ਲੈਸ। ਦੇਖੋ ਜੀ, ਇਹਦੀ ਲੈਂਥ ਹੈਗੀ 13 ਤੇ ਆਪਾਂ 15 ਇੰਚ ਚੌੜੀ ਇੱਕ 15 ਇੰਚ ਲੰਬੀ ਪੱਟੀ ਬਣਾਵਾਂਗੇ 2 ਇੰਚ ਦੀ। ਡਬਲ ਪੱਟੀ ਲੈ ਲਈ ਜੀ ਆਪਣੀ 2 ਇੰਚ ਦੀ। ਦੇਖੋ ਡਬਲ ਪੱਟੀ ਹੈ ਇਹ ਆਪਣੀ। ਕਰ ਲਾਂਗੇ ਚੰਗੇ ਤਰੀਕੇ ਨਾਲ ਪੱਟੀ ਨੂੰ। ਪੱਟੀ ਦਾ ਆਪਾਂ ਹਾਫ ਕਰ ਲੈਣਾ ਜੀ ਇਹਨੂੰ। ਇੱਥੋਂ ਵਿਚਾਲੋਂ ਪੱਟੀ ਆਪਾਂ ਕਟਿੰਗ ਕਰ ਦੇਣੀ ਹੈ। ਦੇਖੋ ਜੀ, ਦੋ ਪੱਟੀਆਂ ਬਣ ਗਈਆਂ ਆਪਣੀਆਂ। ਇਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਇਹਨਾਂ ਦੋਨਾਂ ਪੱਟੀਆਂ ਤੇ 1-1 ਇੰਚ ਦਾ ਨਿਸ਼ਾਨ ਲਾ ਦੇਣਾ ਇਸ ਤਰ੍ਹਾਂ। ਜਿਹੜਾ ਆਪਣਾ ਪੱਟੀ ਦਾ ਬੰਦ ਵਾਲਾ ਪਾਸਾ, ਖੁੱਲੇ ਵਾਲੇ ਪਾਸੇ ਨਹੀਂ ਲਾਉਣਾਗਾ। ਦੇਖੋ, ਖੁੱਲੇ ਵਾਲਾ ਪਾਸਾ ਬੰਦ ਵਾਲੇ ਪਾਸੇ ਲਾਉਣਾ। ਜਿਹੜੀ ਦੂਸਰੀ ਪੱਟੀ ਆ, ਇਹਦਾ ਬੰਦ ਵਾਲਾ ਪਾਸਾ ਇੱਧਰ ਆ, ਇਹਦਾ ਬੰਦ ਵਾਲਾ ਪਾਸਾ ਇੱਧਰ ਹੈ ਜੀ। ਇਸ 'ਚ ਵੀ ਆਪਾਂ 1-1 ਇੰਚ ਦਾ ਨਿਸ਼ਾਨ ਲਾ ਲੈਣਾ ਇਸ ਤਰੀਕੇ ਨਾਲ। ਤੇ ਇਸ ਤਰੀਕੇ ਨਾਲ ਦੋਨਾਂ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਦੇਣਾ। ਇਸ ਤੋਂ ਬਾਅਦ ਕੀ ਕਰਨਾ ਜੀ, ਆਪਾਂ ਲੈਸ ਲਾਵਾਂਗੇ। ਜਿਹੜੀ ਆਪਾਂ ਲੈਸ ਲਾਉਣੀ ਆ, ਜਿਹੜੇ ਲੈਸ ਦਾ ਉੱਪਰ ਜਿਹੜੀ ਇਸ ਤਰ੍ਹਾਂ ਨਾਲ ਲਾਉਣੀ ਹੈ ਜੀ ਆਪਾਂ, ਇਹਦਾ ਉੱਪਰਲਾ ਪਾਸਾ ਸਿੱਧਾ ਹੋਣਾ ਚਾਹੀਦਾ, ਠੀਕ ਹੈ ਜੀ। ਇਸ ਨਿਸ਼ਾਨ ਤੇ ਆਪਾਂ ਇਸ ਤਰੀਕੇ ਨਾਲ ਇਧਰੋਂ ਲੈਸ ਰੱਖ ਦੇਣੀ ਆ ਤੇ ਇਸ ਤੋਂ ਬਾਅਦ ਆਪਾਂ ਜੀ ਇਸ ਨਿਸ਼ਾਨ ਤੇ ਆਪਾਂ ਇਧਰੋਂ ਲੈਸ ਰੱਖ ਦੇਣੀ ਆ। ਦੋਨਾਂ ਲੈਸ ਦੇ ਮੂੰਹ ਆਪਣੇ ਕਟਾਂ ਜਿਹੜੇ ਹੈਗੇ ਜੀ ਅੰਦਰਲੇ ਪਾਸੇ ਆ ਗਏ। ਇਸ ਤੋਂ ਬਾਅਦ ਇਸ ਤੇ ਆਪਾਂ ਸਟਿਚ ਕਰ ਦੇਣਾ। ਲਓ ਜੀ, ਦੋ ਪੱਟੀਆਂ ਆਪਾਂ ਇਸ ਤਰੀਕੇ ਨਾਲ ਤਿਆਰ ਕਰ ਲਈਆਂ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਆਪਣਾ ਗਲਾ ਹੋ ਗਿਆ ਜਿਹੜਾ ਕਟਿੰਗ ਕੀਤਾ ਸੀਗਾ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਰੱਖ ਲੈਣਾ ਜੀ ਉੱਪਰ ਸਿੱਧੇ ਵਾਲੇ ਪਾਸੇ, ਸੂਟ ਦਾ ਸਿੱਧੇ ਵਾਲਾ ਪਾਸਾ ਜੀ, ਤੇ ਆਪਾਂ ਇਸ ਤਰੀਕੇ ਨਾਲ ਉੱਪਰ ਰੱਖ ਲੈਣਾ ਜੀ। ਜਿਹੜੀ ਆਪਾਂ ਸਿਲਾਈ ਲੱਗੀ ਸੀ, ਲੈਸ ਵਾਲੀ ਲਾਈ ਹੈ ਜਿਹੜੀ, ਇਹ ਸਿਲਾਈ ਆਪਣੀ ਆਹ ਵਾਲੀ ਸਿਲਾਈ ਹੈ ਜਿਹੜੀ, ਇਹਦੇ ਉੱਪਰ ਉੱਪਰ ਆਪਾਂ ਸਿਲਾਈ ਲਾ ਦੇਣੀ ਹੈ ਇਸ ਤਰੀਕੇ ਨਾਲ ਬਸ ਇਸ ਤਰ੍ਹਾਂ। ਇੱਧਰ ਵੀ ਇਸ ਤਰ੍ਹਾਂ। ਤੇ ਇਸ ਤੋਂ ਬਾਅਦ ਜੀ ਆਪਾਂ ਜਿੰਨੀ ਇੱਥੇ ਆਪਣੀ ਸਿਲਾਈ ਦਾ ਚੌੜਾ ਥਾਂ ਰੱਖਿਆ ਜੀ ਆਪਾਂ ਪੈਰ ਪੈਰ ਦਾ, ਉੱਥੇ ਆਪਾਂ ਇਸ ਤਰੀਕੇ ਨਾਲ ਇੱਕ ਸਿਲਾਈ ਲਾ ਦੇਣੀ ਇੱਧਰ ਵੀ, ਠੀਕ ਹੈ ਜੀ।
ਲਓ ਜੀ, ਇਸ ਤੋਂ ਬਾਅਦ ਜੀ ਆਪਾਂ ਜਿੰਨਾ ਆਪਾਂ ਇੱਥੇ ਪੈਰ ਪੈਰ ਦੀ ਸਿਲਾਈ ਲਈ ਸੀ, ਉਹ ਇੱਥੇ ਵੀ ਆਪਾਂ ਪੈਰ ਦੀ ਸਿਲਾਈ ਇਸ ਤਰ੍ਹਾਂ ਹੀ ਲਾਉਣੀ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਇੱਧਰ ਵੀ ਪੱਟੀ ਇਸ ਤਰੀਕੇ ਨਾਲ ਰੱਖ ਦੇਣੀ ਆਪਾਂ, ਇਸ ਤਰ੍ਹਾਂ ਹੀ। ਸਿਲਾਈ ਦੇ ਉੱਪਰ ਉੱਪਰ ਆਪਾਂ ਸਿਲਾਈ ਲੈ ਆਉਣੀ ਹੈ। ਸਿਲਾਈ ਹੈ ਜੀ, ਇੱਥੇ ਆਪਾਂ ਇਸ ਤਰੀਕੇ ਨਾਲ ਕੱਟ ਪਾ ਦੇਣੇ ਆ ਖੂੰਜਿਆਂ 'ਚ ਇਸ ਤਰ੍ਹਾਂ, ਤੇ ਇੱਧਰਲੇ ਖੂੰਜੇ 'ਚ ਇਸ ਤਰ੍ਹਾਂ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਪੱਟੀ ਨੂੰ ਆਪਾਂ ਇਸ ਤਰੀਕੇ ਨਾਲ ਕਰ ਦਿਆਂਗੇ ਜੀ, ਇੱਥੋਂ ਇਸ ਤਰੀਕੇ ਨਾਲ, ਤੇ ਜਿਹੜੀ ਆਹ ਵਾਲੀ ਸੀਨ ਹੈ ਜੀ, ਇੱਥੋਂ ਆਪਾਂ ਇਸ ਤਰੀਕੇ ਨਾਲ ਪੱਟੀ ਨੂੰ ਵਿੱਚ ਕਰ ਦਿਆਂਗੇ ਜੀ। ਦੇਖੋ ਜੀ, ਇਸ ਤਰ੍ਹਾਂ ਇੱਥੇ ਆਪਾਂ ਸਿਲਾਈ ਲਾ ਦਿਆਂਗੇ। ਇਸ ਤਰ੍ਹਾਂ ਜੀ। ਜਿਹੜਾ ਦੂਸਰਾ ਆਹ ਵਾਲਾ ਕੱਪੜਾ ਜੀ, ਇਸ ਤਰ੍ਹਾਂ ਵਿੱਚ ਨੂੰ ਫੋਲਡਿੰਗ ਕਰ ਦਿਆਂਗੇ ਆਪਾਂ।
ਲਓ ਜੀ, ਇਸ ਤਰੀਕੇ ਨਾਲ ਆਪਣਾ ਇੱਥੋਂ ਗਲਾ ਬਣ ਗਿਆ ਜੀ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਕੀ ਕਰਨਾ ਜੀ ਆਪਾਂ, ਜਿਹੜਾ ਇਹਦੇ ਵਿੱਚ ਸਾਈਡ ਵਿੱਚੋਂ ਕੱਪੜਾ ਚੱਕਿਆ ਸੀਗਾ ਜੀ, ਆਪਾਂ ਕਟਿੰਗ ਕੀਤੀ ਸੀਗੀ, ਉਹ ਕੱਪੜਾ ਜੀ ਆਪਾਂ ਵਿੱਚ ਇਹਦੇ ਅਟੈਚ ਕਰ ਦੇਣਾ। ਇਸ ਤੋਂ ਬਾਅਦ ਜਿਹੜਾ ਆਪਣਾ ਕੱਪੜਾ ਵਿੱਚੋਂ ਆ ਲਿਆ ਸੀਗਾ, ਆਪਾਂ ਕਟਿੰਗ ਕੀਤਾ ਸੀਗਾ ਸੀ, ਇਸ ਤੋਂ ਬਾਅਦ ਜਿਹੜਾ ਆਪਾਂ ਕੱਪੜਾ ਕਟਿੰਗ ਕੀਤਾ ਸੀਗਾ ਜੀ, ਉਸ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਇਹਦੇ ਨੀਚੇ ਲਾ ਦੇਣਾ, ਇਸ ਤਰੀਕੇ ਨਾਲ ਜੀ, ਇਸ ਤਰ੍ਹਾਂ। ਤੇ ਆਪਾਂ ਕੀ ਕਰ, ਤੇ ਇੱਧਰ ਵੀ 6.5 ਤੋਂ 1 ਪੁਆਇੰਟ ਘੱਟ ਆਪਣਾ, ਤਾਂ ਆਪਾਂ ਇਸ ਤਰੀਕੇ ਨਾਲ ਇਹਦੇ ਨੀਚੇ ਕੱਪੜਾ ਰੱਖ ਲੈਣਾ ਜੀ, ਇਸ ਤਰ੍ਹਾਂ, ਜਿੱਥੇ ਆਪਾਂ ਨਿਸ਼ਾਨ ਲਾਏ ਹੋਏ ਆ। ਡਬਲ ਸੀਨ ਕਰ ਦੇਣੀ ਆਪਾਂ। ਲਓ ਜੀ, ਆਪਣਾ ਗਲਾ ਤਿਆਰ ਹੋ ਗਿਆ ਜੀ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਬਟਨ ਲਾਤੇ ਆ ਜੀ। ਇਹਦੇ ਨਾਲ ਦੀ ਸਲਵਾਰ ਹੈ ਜੀ ਇਹਨਾਂ ਦੀ, ਤੇ ਇੱਥੇ ਆਪਣੇ ਬਟਨ ਲੱਗ ਗਏ ਜੀ। ਦੇਖੋ ਫਰੈਂਡਸ, ਕਿੰਨਾ ਸੋਹਣਾ ਆਪਣਾ ਗਲਾ ਤਿਆਰ ਹੋਇਆ ਬਣ ਕੇ। ਤੇ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।